ਸਮਾਨ ਵੀ ਖਤਮ ਹੋ ਗਿਆ ਮੇਰਾ ਤਾਂ। ਇਹ ਬੰਦੇ ਨੇ ਤਾਂ ਨਾ ਮੇਰਾ ਲਹੂ ਪੀ ਲਿਆ। ਨਾਲ ਮੈਂ ਕਿੱਦਣ ਦੀ ਕਹਿੰਦੀ ਆ, ਮੇਰਾ ਸਮਾਨ ਲਿਆ ਦੇ, ਸਮਾਨ ਲਿਆ ਦੇ। ਲੈ, ਤਾਂ ਲਹੂ ਪੀ ਲਿਆ ਮੇਰਾ, ਹਜੇ ਤੱਕ ਆਇਆ ਨਹੀਂ। ਫੜਾ ਵੇ ਫੋਨ ਮੈਨੂੰ, ਕਰਾਂ ਉਹਨੂੰ ਫੋਨ। ਦੱਸਦੀ ਆ ਉਹਨੂੰ ਪਤਾ ਹੁਣ। ਇੰਨਾ ਵੀ ਨਹੀਂ ਬੰਦੇ ਨੂੰ ਚਾਹੀਦਾ। ਬੇੜਾ ਹੀ ਹੋਇਆ ਪਿਆ, ਬੇੜਾ ਹੀ ਹੋਇਆ ਪਿਆ। ਹੈਲੋ, ਕਿੱਥੇ ਹੋ? ਹੁਣੇ ਆ ਜਾ ਇਸ ਟਾਈਮ। ਪੈਸਿਆਂ ਦਾ ਇੰਤਜ਼ਾਮ ਹੋਇਆ ਕਿ ਨਹੀਂ ਹੋਇਆ? ਮੈਨੂੰ ਨਹੀਂ ਪਤਾ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆ। 5 ਮਿੰਟਾਂ 'ਚ ਮੇਰੇ ਕੋਲ ਹੋਣਾ ਚਾਹੀਦਾ ਤੂੰ। ਜਲਦੀ ਆ।
ਹੁਣ ਪਿੱਟ ਸਿਆਪਾ ਪਾਈ ਬੈਠੀ ਆ ਪੈਸੇ ਦਾ। ਕਿੱਦਾਂ ਕਰਾਂ ਪੈਸੇ ਦਾ? ਚੱਲ ਦੇਖਦਾ ਕੀ ਕਹਿੰਦੀ ਆ। ਹਾਂ ਦੱਸ, ਕੀ ਪੈਸਾ ਪੈਸਾ ਲਈ ਰੱਖੀ ਆ? ਬਾਰ ਬਾਰ ਫੋਨ ਕਰੀ ਜਾਂਦੀ ਆ। ਕੀ ਡਿਮਾਂਡਾਂ ਤੇਰੀਆਂ ਪੂਰੀਆਂ ਕਰਾਂ ਮੈਂ? ਪਹਿਲਾਂ ਤੈਨੂੰ ਫੋਨ ਲੈ ਕੇ ਦਿੱਤਾ ਤੈਨੂੰ ਮੈਂ, ਲੱਖ ਰੁਪਏ ਦਾ ਕਰਜ਼ਾ ਚੱਕ ਕੇ ਤੈਨੂੰ ਫੋਨ ਲੈ ਕੇ ਦਿੱਤਾ ਮੈਂ। ਬੱਚੇ ਫੀਸਾਂ ਦਵਾਂ, ਕਰਜ਼ਾ ਚੱਕਾਂ, ਕੀ ਕਰਾਂ? ਹੋਰ ਤੈਨੂੰ ਕੀ ਚਾਹੀਦਾ ਦੱਸ? ਬਾਊ ਉੱਥੋਂ ਆਪ ਨਹੀਂ ਕੰਮ ਤੇ ਆਉਣ ਦਿੰਦਾ ਮੈਨੂੰ। ਕਹਿੰਦਾ ਤੂੰ ਅੱਗੇ ਕੰਮ ਨਹੀਂ ਕਰਦਾ, 24 ਘੰਟੇ ਤੂੰ ਫੋਨ ਤੇ ਲੱਗਿਆ ਰਹਿੰਦਾ ਵਾ। ਮੈਨੂੰ ਕੀ, ਤੈਨੂੰ ਕੀ ਪਤਾ ਵਾ, ਬਾਰ ਬਾਰ ਤੈਨੂੰ ਮੈਂ ਫੋਨ ਕਰਦਾ ਵਾਂ, ਕਿ ਜਾਂ ਤੇਰੇ ਫੋਨ ਆਉਂਦੇ ਨੇ? ਤੇਰਾ ਫੋਨ ਸੁਣਾ ਕੰਮ ਕਰਾਂ।
ਚੱਲ ਮੁੰਡਿਆ ਬਾਹਰ, ਫੋਨ ਰੱਖ ਦੇ ਤੇ। ਰੋਅਬ ਨਾ ਮਾਰ ਮੇਰੇ ਤੇ, ਮੇਰਾ ਹੱਕ ਆ। ਕੀਹਤੋਂ ਮੰਗਾਂ ਮੈਂ? ਤੂੰ ਹੀ ਲਿਆ ਕੇ ਦੇਣਾ ਮੈਨੂੰ, ਪੈਸੇ ਦੇ, ਮੈਂ ਸਮਾਨ ਲੈ ਕੇ ਆਉਣਾ। ਪ੍ਰੋਗਰਾਮ ਆ ਮੇਰਾ, ਮੈਂ ਆਪਣੀ ਬੇਇੱਜ਼ਤੀ ਨਹੀਂ ਕਰਾਉਣੀ। ਜਿੱਥੋਂ ਮਰਜ਼ੀ ਲੈ ਕੇ ਆ, ਪੈਸੇ ਲੈ ਕੇ ਆ, ਮੈਨੂੰ ਪੈਸੇ ਚਾਹੀਦੇ ਆ। ਮੈਂ ਸਮਾਨ ਲੈਣਾ, ਸਾਰਾ ਸਮਾਨ ਲੈਣਾ, ਸਾਰਾ ਖਤਮ ਹੋਇਆ ਪਿਆ ਮੇਰਾ ਸਮਾਨ।
ਮੈਨੂੰ ਪਤਾ ਕਿਹੜੇ ਤੇਰੇ ਪ੍ਰੋਗਰਾਮ ਨੇ, ਤੂੰ ਕਿੱਟੀਆਂ ਪਾਰਟੀਆਂ ਜਾਣਾ ਵਾ। ਮੇਰੇ ਕੋਲ ਇਹ ਫਜ਼ੂਲ ਖਰਚਿਆਂ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਆਹ ਜੇਬ 'ਚ 120 ਰੁਪਏ ਨੇ ਜਿਹੜੇ ਸਵੇਰ ਦੇ ਬਾਊ ਨੇ ਦਿੱਤੇ ਮੈਨੂੰ, ਉਹ ਵੀ ਰੋਟੀ ਪਾਣੀ ਦੇ। ਇਹ ਲੈਣੇ ਆ ਲੈ ਜਾ, ਹੋਰ ਮੇਰੇ ਕੋਲ ਪੈਸੇ ਨਹੀਂ ਹੈਗੇ।
ਇਹਨਾਂ ਦਾ ਕੀ ਕਰਾਂ? ਕੀ ਆਊਗਾ ਇਹਨਾਂ ਦਾ? ਕੀ ਆਊਗਾ ਇਹਨਾਂ ਦਾ? ਤੂੰ ਤਾਂ ਏਦਾਂ ਸੈੱਟ ਤੇ ਆ, ਮੈਂ ਕੀ ਕਰਾਂ ਇਹਨਾਂ ਦਾ? ਜੇ ਨਹੀਂ ਔਕਾਤ ਸੀ ਨਾ ਤੇਰੀ ਖਰਚੇ ਝੱਲਣ ਦੀ, ਤੂੰ ਵਿਆਹ ਨਹੀਂ ਸੀ ਕਰਾਉਣਾ। ਮੇਰੀ ਮਾਂ ਨੇ ਤਾਂ ਮੈਨੂੰ ਖੂਹ 'ਚ ਸੁੱਟਤਾ। ਨਾ ਮੈਂ ਇੱਧਰ ਦੀ ਰਹੀ, ਨਾ ਮੈਂ ਉੱਧਰ ਦੀ ਰਹੀ। ਹੁਣ ਮੂੰਹ ਝੁਕਾ ਕੇ ਨਾ ਖੜ੍ਹ, ਗੱਲ ਕਰ ਮੇਰੇ ਨਾਲ।
ਅੱਜ ਤੈਨੂੰ ਮੇਰੀ ਔਕਾਤ ਦਿਖਣ ਲੱਗ ਗਈ? ਉਹ ਵਕਤ ਭੁੱਲ ਗਈ ਜੋ ਮੈਂ ਤੇਰੀਆਂ ਹਰੇਕ ਡਿਮਾਂਡਾਂ ਪੂਰੀਆਂ ਕਰਦਾ ਸੀ? ਸਿਰ ਤਾਂ ਮੇਰਾ ਵਕਤ ਨੇ ਝੁਕਾਤਾ। ਫੇਰ ਕੀ ਹੋਇਆ ਜੇ ਅੱਜ ਮੇਰੇ ਕੋਲ ਪੈਸੇ ਨਹੀਂ ਹੈਗੇ, ਕਿਸੇ ਥੱਲੇ ਕੰਮ ਕਰਦਾ। ਮੇਰਾ ਵੀ ਆਪਣਾ ਬਿਜ਼ਨਸ ਹੁੰਦਾ ਸੀਗਾ, ਅੱਜ ਬਾਊ ਥੱਲੇ ਕੰਮ ਕਰਦਾ। ਕਿਸੇ ਥੱਲੇ ਕੰਮ ਕਰਨਾ ਬੜਾ ਹੀ ਔਖਾ ਵਾ। ਆਹ ਰੋਟੀ ਦੇ ਪੈਸੇ ਸੀਗੇ ਮਿਲੇ ਮੈਨੂੰ ਦੁਪਹਿਰ ਦੇ, ਤੇ ਨਹੀਂ ਖਾਊਂਗਾ। ਇਹ 'ਚ ਜੇ ਆਉਂਦਾ ਸਾਰ ਲਾ, ਨਹੀਂ ਤਾਂ ਮੇਰੇ ਕੋਲ ਹੋਰ ਕੁਛ ਨਹੀਂ ਹੈਗਾ।
ਨਾ ਹੁਣ ਮੈਂ ਆਪਣੇ ਸ਼ੌਂਕ ਪੂਰੇ ਕਰਨ ਲਈ ਬਾਹਰ ਬੰਦਾ ਰੱਖਾਂ?
ਇਹ ਕਹਿੰਦੀ ਆ।
ਮੰਮਾ, ਪਾਪਾ, ਆਹ ਕੀ ਕੀਤਾ ਤੁਸੀਂ?
ਜਾ ਨੀ ਤੂੰ ਵੀ ਦੇ ਪਿਓ ਦੀ ਆ। ਤੂੰ ਮੇਰੇ ਥੱਪੜ ਮਾਰਿਆ? ਤੇਰੀ ਹਿੰਮਤ ਕਿਵੇਂ ਹੋਈ ਥੱਪੜ ਮਾਰਨ ਦੀ? ਇਹ ਥੱਪੜ ਦਾ ਜਵਾਬ ਨਾ ਤੈਨੂੰ ਪੰਚਾਇਤ ਚ ਦਊਂਗੀ ਮੈਂ।
ਕਿੱਥੇ ਚਲੀ ਤੂੰ?
ਮੰਮਾ। ਮੰਮਾ, ਮੰਮਾ।
ਤੂੰ ਰਹਿ ਆਪਦੇ ਪਿਓ ਕੋਲ।
ਪਾਪਾ, ਹੁਣ ਕੀ ਕਰਨਾ? ਮੰਮਾ ਤਾਂ ਕਹਿ ਗਏ ਪੰਚਾਇਤ ਚ ਗੱਲ ਕਰੂੰਗੀ।
ਚੱਲ ਦੇਖਦੇ ਹਾਂ ਪੁੱਤ ਕੀ ਬਣਦਾ। ਮੈਂ ਕਦੇ ਹੱਥ ਚੱਕਿਆ ਨਹੀਂ ਉਹ ਤੇ, ਪਤਾ ਨਹੀਂ ਮੇਰੇ ਤੋਂ ਕਿੱਦਾਂ ਹੱਥ ਚੱਕਿਆ ਗਿਆ। ਉਹਨੇ ਗੱਲ ਹੀ ਇੰਨੀ ਗਲਤ ਕਹੀ ਆ ਮੈਨੂੰ। ਮੈਂ ਤਾਂ ਕੰਮ 'ਚ ਬਿਜ਼ੀ ਰਹਿਣਾ ਵਾਂ, ਮੈਂ ਘਰ ਦਾ ਖਰਚਾ ਚੱਕਾ ਕੀ ਕਰਾਂ?
ਪਾਪਾ, ਮੈਂ ਤਾਂ ਕਾਲਜ ਜਾਂਦੀ ਆ, ਟਿਊਸ਼ਨ ਜਾਂਦੀ, ਉਸ ਤੋਂ ਬਾਅਦ ਫਿਰ ਅਨਮੋਲ ਕਿਵੇਂ ਰਹੂਗਾ? ਅਨਮੋਲ ਤਾਂ ਰਹਿੰਦਾ ਹੀ ਨਹੀਂ ਮੰਮਾ ਤੋਂ ਬਗੈਰ।
ਅਨਮੋਲ ਕਿੱਥੇ ਆ?
ਮੰਮੀ ਕਿੱਥੇ ਆ?
ਉਹ ਮੰਮੀ ਪਤਾ ਮਾੜਾ ਜਿਹਾ ਗਈ ਆ ਕਿਤੇ ਨਾਨੀ ਘਰੇ, ਠੀਕ ਹੈ ਨਾ? ਆਏ ਵੀ ਸ਼ਾਮ ਤੱਕ, ਠੀਕ ਹੈ? ਚਲ ਤੂੰ ਕਿ ਖੇਡ ਵਾਲਾ, ਕੋਈ ਨਾ, ਕੋਈ ਨਾ, ਜਾ ਖੇਡ ਜਾ। ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹੱਲ ਕਰਦਾ, ਠੀਕ ਹੈ ਨਾ? ਤੂੰ ਟੈਨਸ਼ਨ ਨਾ ਲੈ, ਤੂੰ ਆਪਣਾ ਕਾਲਜ ਜਾ ਤੇ ਕਾਲਜ ਜਾ ਕੇ ਟੈਨਸ਼ਨ ਨਾ, ਤੂੰ ਪੜ੍ਹਾਈ ਤੇ ਧਿਆਨ ਦੇ ਆਪਣਾ, ਠੀਕ ਹੈ?
ਠੀਕ।
ਮੈਂ ਕਰਦਾ ਤੇਰੀ ਦਾਦੀ ਨਾਲ ਗੱਲ ਕਰਦਾ ਨਾਲੇ ਤੇ। ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਟੈਨਸ਼ਨ ਨਹੀਂ ਲੈਣੀ ਇਸ ਚੀਜ਼ ਦੀ।
ਠੀਕ।
ਮਾਂ ਤੇਰੀ ਕੱਲ੍ਹ ਤੱਕ ਆ ਜਾਊਗੀ, ਕੋਈ ਗੱਲ ਨਹੀਂ। ਮਾੜਾ ਮੋਟਾ ਗੁੱਸਾ ਵਾ, ਪੰਚਾਇਤੀ ਦਾ ਮੈਨੂੰ ਲੱਗਦਾ ਧਮਕੀ ਹੋਈ ਆ, ਬਾਕੀ ਉਹਦੀ ਮਾਂ ਨਾ ਉਹਨੂੰ ਸਿਰ ਤੇ ਚਾੜ੍ਹ ਲਵੇ, ਠੀਕ ਹੈ? ਮੈਂ ਸਮਝਾਊਂ, ਚੱਲ ਕੋਈ ਗੱਲ ਨਹੀਂ, ਤੂੰ ਆਪਣਾ ਨਾ ਜਾ, ਮੈਂ ਕਰਦਾ ਕੀ ਕਰਨਾ ਉਹਦਾ। ਕੁੜੀ ਨੂੰ ਤਾਂ ਸਮਝਾਤਾ ਮੈਂ, ਉਹ ਪਤਾ ਨਹੀਂ ਪੰਚਾਇਤ ਦੀ ਮਾਂ ਨਾ ਇਕੱਠੀ ਕਰ ਲਵੇ। ਉਹ ਮਾਂ ਧੀਆਂ ਮਿਲ ਕੇ ਨਾ ਸਹੀ ਆ ਮੇਰਾ ਜਲੂਸ ਕੱਢਣਗੀਆਂ। ਚੱਲ ਜੇ ਬੱਚਿਆਂ ਕਰਕੇ ਹੁਣ ਸੋਚਣਾ ਹੀ ਪੈਣਾ, ਨਹੀਂ ਤਾਂ ਮੇਰਾ ਅਨਮੋਲ ਤਾਂ ਬਿਲਕੁਲ ਦਿਲ ਨਹੀਂ ਲਾਉਂਦਾ। ਚੱਲ।
ਮੈਂ ਗੇਟ ਖੋਲਾਂ, ਵੇਖਾਂ ਕੌਣ ਆਇਆ। ਲੈ ਇੰਦੂ! ਹਾਂ ਹਾਏ, ਤੈਨੂੰ ਕੀ ਹੋਇਆ ਇੰਦੂ? ਕਿਉਂ ਰੋਈ ਜੰਨੀ ਆ? ਨਾਲੇ ਤੂੰ ਕੱਲੀ ਆਈ ਆ, ਬੱਚੇ? ਕੀ ਹੋਇਆ? ਚੱਲ ਅੰਦਰ ਚੱਲ ਆ। ਇੰਦੂ, ਤੈਨੂੰ ਹੋਇਆ ਕੀ ਆ? ਰੋਈ ਕਿਉਂ ਜੰਨੀ ਆ? ਮੈਨੂੰ ਦੱਸ ਤਾਂ ਸਹੀ। ਤੈਨੂੰ ਜੱਸੀ ਨੇ ਕੁਛ ਕਿਹਾ? ਵੇਖ ਇਹਦੀ ਮੈਂ ਸਵੇਰੇ ਰੇਲ ਬਣਾਉਂਦੀ। ਚੱਲ ਤੂੰ ਚੁੱਪ ਕਰ, ਮੈਂ ਪਾਣੀ ਲੈ ਕੇ ਆਈ ਤੇਰੇ ਲਈ, ਫਿਰ ਦੱਸੀਂ ਮੈਨੂੰ ਕੀ ਹੋਇਆ ਵਾ। ਚੁੱਪ ਕਰ, ਪਾਣੀ ਪੀ ਤੇ ਮੈਨੂੰ ਗੱਲ ਦੱਸ ਵੀ ਗੱਲ ਕੀ ਹੋਈ ਆ, ਫੇਰ ਹੀ ਕੋਈ ਹੱਲ ਕੱਢੂੰਗੀ। ਲੈ ਫੜ, ਪਾਣੀ ਪੀ। ਚੁੱਪ ਕਰ, ਮੈਨੂੰ ਗੱਲ ਦੱਸ, ਗੱਲ ਕੀ ਹੋਈ ਆ? ਗੱਲ ਦੱਸ ਦੇ, ਜਵਾਕ ਕਿੱਥੇ ਆ? ਕੀ ਗੱਲ ਕੀ ਹੋਈ?
ਜਵਾਕ ਮੰਮੀ ਘਰੇ ਛੱਡ ਕੇ ਆਈ ਆ ਮੈਂ।
ਗੱਲ ਕੀ ਹੋਈ ਆ?
ਕੁਛ ਨਹੀਂ, ਕੋਈ ਮੈਨੂੰ ਚੀਜ਼ ਨਹੀਂ ਲੈ ਕੇ ਦਿੰਦਾ, ਕੋਈ ਵੀ।
ਸਾਰੀ ਚੀਜ਼ ਤੋਂ ਮੈਂ ਤਰਸਦੀ ਰਹਿੰਦੀ ਆ। ਉਹਨੂੰ ਮੈਂ ਕਿਹਾ, ਮੈਂ ਕਿਹਾ ਮੈਨੂੰ ਪੈਸੇ ਦੇ ਦੇ ਥੋੜ੍ਹੇ ਜਿਹੇ, ਮੈਂ ਸਮਾਨ ਲੈ ਕੇ ਆਉਣਾ।
ਹਾਂ।
ਮੇਰੇ ਥੱਪੜ ਮਾਰਿਆ।
ਕਿਉਂ ਥੱਪੜ ਕਿਉਂ ਮਾਰਿਆ ਉਹਨੇ? ਤੇ ਚੀਜ਼ਾਂ ਕਿਉਂ ਨਹੀਂ ਲੈ ਕੇ ਦਿੰਦਾ ਹੈਗਾ? ਤੂੰ ਉਹਨੂੰ ਕਹਿਣਾ ਸੀ ਵੀ ਮੈਨੂੰ ਪੈਸਾ ਧੇਲਾ ਦੇ ਲੈ ਕੇ।
ਕੋਈ ਵੀ ਚੀਜ਼ ਮੰਗਦੀ ਆ ਜਦੇ ਮੈਨੂੰ ਕਹਿੰਦਾ ਮੇਰੇ ਕੋਲੇ ਪੈਸਾ ਨਹੀਂ ਹੈਗਾ, ਮੇਰੇ ਕੋਲੇ ਪੈਸਾ ਨਹੀਂ ਹੈਗਾ। ਮੈਂ ਕਿਤੋਂ ਮੰਗਾਂ?
ਤੇ ਉਸੇ ਨੂੰ ਹੀ ਕਹਿਣਾ ਵਾ ਤੂੰ, ਉਹਨੂੰ ਕਹਿ ਮੈਂ ਹੋਰ ਕਿਹਨੂੰ ਕਵਾਂ ਜਾ ਕੇ। ਇਹਦੇ 'ਚ ਥੱਪੜ ਮਾਰਨ ਵਾਲੀ ਕਿਹੜੀ ਗੱਲ ਹੋਈ?
ਮੈਨੂੰ ਕਹਿੰਦਾ ਮੈਨੂੰ ਨਹੀਂ ਕਹਿਣਾ ਹੈਗਾ। ਮੈਂ ਹੋਰ ਦੱਸੋ ਕਿਹਨੂੰ ਕਹਾਂ?
ਫਿੱਟੇ ਮੂੰਹ ਉਹਦਾ। ਕੋਈ ਨਹੀਂ, ਉਹਦੇ ਨਾਲ ਤਾਂ ਸਵੇਰੇ ਮੈਂ ਕਰਦੀ ਆ ਗੱਲ। ਨਹੀਂ ਤੇ ਉਹਨੇ ਨਹੀਂ ਸਮਾਨ ਚੀਜ਼ਾਂ ਲੈ ਕੇ ਦੇਣੀਆਂ ਤਾਂ ਹੋਰ ਕਿੰਨੇ ਲੈ ਕੇ ਦੇਣੀਆਂ ਨੇ?
ਮੈਂ ਵੀ ਇਹੀ ਗੱਲ ਕਹੀ ਸੀ, ਮੈਂ ਕਿਹਾ ਜੇ ਤੂੰ ਨਹੀਂ ਲੈ ਕੇ ਦੇਣੀ ਮੈਨੂੰ ਹੁਣ ਦੱਸ ਮੈਂ ਕਿਹਨੂੰ ਕਹਾਂ? ਇੰਨੇ ਥੱਪੜ ਮਾਰਿਆ ਮੇਰੇ, ਮੈਨੂੰ ਬਹੁਤ ਜ਼ਿਆਦਾ ਕੁੱਟਿਆ।
ਨਹੀਂ, ਸਿਮਰਨ ਕਿੱਥੇ ਗਈ ਹੋਈ ਸੀ? ਉਹਨੇ ਨਹੀਂ ਰੋਕਿਆ ਆਪਣੇ ਪਿਓ ਨੂੰ?
ਰੋਕਿਆ ਸੀ ਮੰਮੀ, ਉਹ ਟਿਊਸ਼ਨ ਤੇ ਗਈ ਹੋਈ ਸੀ। ਜਦੋਂ ਮਾਰਿਆ ਉਹ ਆ ਗਈ ਸੀਗੀ, ਉਹਨੇ ਰੋਕਿਆ ਵੀ, ਰੁਕੇ ਨਹੀਂ ਹੈਗੇ।
ਤੈਨੂੰ ਸ਼ਰਮ ਵੀ ਨਹੀਂ ਆਈ ਵੀ ਕੁੜੀ ਮੇਰੀ ਜਵਾਨ ਹੋਈ ਆ ਤੇ ਮੈਂ ਜਨਾਨੀ ਦੇ ਹੱਥ ਚੱਕਦਾ ਪਿਆ ਵਾਂ? ਹੁਣ ਤੂੰ ਜਾਣ ਦਾ ਨਾਂ ਲਈ ਸਹੀ, ਹੁਣ ਤਾਂ ਇਹਨੂੰ ਮੈਂ ਪੰਚਾਇਤ 'ਚ ਖਿੱਚੂੰਗੀ। ਕਰਦੀ ਆ ਸਵੇਰੇ ਮੈਂ ਸਰਪੰਚ ਨਾਲ ਗੱਲ। ਤੂੰ ਹੁਣ ਕਵੀਂ ਸਹੀ ਵੀ ਮੈਂ ਜਾਣਾ, ਮੈਂ ਪੂਰੀਆਂ ਸ਼ਰਤਾਂ ਮਨਾਉਂਗੀ, ਵੇਖੀ ਕਿਵੇਂ ਨੱਕ ਗੋਡਾ ਰਗੜਦਾ, ਫੇਰ ਭੇਜੂੰਗੀ। ਇਹ ਕੀ ਸਮਝਦਾ ਵਾ?
ਕੋਈ ਮੰਮੀ ਮੈਨੂੰ ਲੀੜਾ ਕੱਪੜਾ ਨਹੀਂ ਲੈ ਕੇ ਦਿੰਦਾ, ਕੋਈ ਮੈਨੂੰ ਚੱਪਲ ਤੱਕ ਨਹੀਂ ਲੈ ਕੇ ਦਿੰਦਾ। ਦੇਖੋ ਮੈਂ ਇਦਾਂ ਹੀ ਤੁਰੀ ਫਿਰਦੀ ਆ, ਜੇ ਆਹੀ ਚੱਪਲ ਮੈਂ ਘਰ ਤੋਂ ਪਾ ਕੇ ਤੁਰੀ ਫਿਰਦੀ ਆ। ਕੋਈ ਵੀ ਚੀਜ਼ ਨਹੀਂ ਲੈ ਕੇ ਦਿੰਦਾ। ਕੋਈ ਵੀ ਮੰਗਦੀ ਆ ਤਾਂ ਕਹਿ ਦੂੰਗਾ ਮੇਰੇ ਕੋਲ ਪੈਸੇ ਨਹੀਂ, ਮੇਰੇ ਕੋਲ ਪੈਸੇ ਨਹੀਂ।
ਇਹੋ ਗੱਲਾਂ ਸਵੇਰੇ ਪੰਚਾਇਤ 'ਚ ਕਰੀ, ਕਵੀਂ ਮੈਨੂੰ ਕੱਪੜਾ ਲੀੜਾ ਸਾਰਾ ਕੁਝ ਮੇਰੀ ਮਾਂ ਲੈ ਕੇ ਦਿੰਦੀ ਆ, ਤੇ ਬਹੁਤਾ ਨਿਆਣਿਆਂ ਦਾ ਮੋਹ ਨਾ ਕਰੀ। ਹੋਰ ਭਲਾ ਉੱਥੇ ਮੁੰਡੇ ਨੂੰ ਗੱਲ ਨਾਲ ਲਾਉਂਦੀ ਫਿਰੇ, ਮੁੰਡੇ ਨੂੰ ਫੜਦੀ ਫਿਰੇ, ਕੋਈ ਲੋੜ ਨਹੀਂ ਹੈਗੀ। ਇਹਨਾਂ ਮੈਂ ਨਿਆਣਿਆਂ ਨੇ ਵੀ ਪਿਓ ਦੇ ਹੀ ਬਣਨਾ ਹੈ। ਭਲਾ ਹੋਰ ਉੱਥੇ ਨਿਆਣਿਆਂ ਨੂੰ ਚੰਬੜਦੀ ਫਿਰੀ।
ਮੈਂ ਨਹੀਂ ਜਾਣਾ ਮੰਮੀ, ਮੈਂ ਉਹਦੇ ਕੋਲ ਜਾਣਾ ਹੀ ਨਹੀਂਗਾ।
ਹਾਂ, ਨਹੀਂ, ਜਾਣ ਦਾ ਨਾਂ ਵੀ ਨਾ ਲਵੀਂ। ਮੈਂ ਚੰਗੀ ਤਰ੍ਹਾਂ ਵੇਖੀ ਇਹਦੀਆਂ ਰਕੜਾਂ ਕਿਵੇਂ ਕਢਾਉਂਦੀ। ਚੰਗੀ ਤਰ੍ਹਾਂ ਉੱਥੇ ਨੱਕ ਰਗੜੂਗਾ ਨਾ, ਫੇਰ ਗੱਲ ਕਰੂੰਗੀ ਮੈਂ ਇਹਦੇ ਨਾਲ।
ਦਾਰੂ ਨਾਲ ਰੱਜ ਕੇ ਆ ਜਾਂਦਾ, ਦਾਰੂ ਪੀਣ ਨੂੰ ਕਿੱਥੋਂ ਆ ਜਾਂਦੇ ਆ ਇਹਦੇ ਕੋਲੇ ਪੈਸੇ?
ਕੋਈ ਨਹੀਂ, ਇਹਨੂੰ ਮੈਂ ਪੁੱਛੂੰਗੀ ਨਾ ਪੰਚਾਇਤ 'ਚ। ਰੋਟੀ ਖਾਧੀ ਹੈ ਸਵੇਰ ਦੀ? ਚੱਲ ਕੋਈ ਨਹੀਂ, ਹੁਣ ਕੱਪੜੇ ਬਦਲ ਲਾ, ਮੂੰਹ ਹੱਥ ਧੋ, ਮੈਂ ਰੋਟੀ ਬਣਾਉਣੀ ਆ, ਰੋਟੀ ਖਾ ਤੇ ਸੌ। ਮੈਂ ਸਵੇਰੇ ਸਰਪੰਚ ਨਾਲ ਗੱਲ ਕਰਦੀ ਆ, ਇਹਨੂੰ ਬੁਲਾਉਣੀ ਆ, ਫੇਰ ਇਹਦੇ ਨਾਲ ਮੈਂ ਗੱਲ ਕਰਦੀ ਆ ਵੀ ਕਿਵੇਂ ਕਿਸੇ ਕੁੜੀ ਦੇ ਹੱਥ ਚੱਕੀਦਾ ਵਾ।
ਮੰਮੀ ਗਈ, ਹੁਣ ਮਨਾਉਂਗੀ ਮੈਂ, ਦੇਖੀ ਇਹਨੂੰ ਬੰਦੇ ਦਾ ਪੁੱਤ ਬਣਾਉਂਦੀ। ਇੱਕ ਇੱਕ ਗੱਲ ਮਨਾਊਂ ਇਹ ਤੋਂ ਮੈਂ, ਇੱਕ ਇੱਕ ਗੱਲ ਪੈਰੀਂ ਹੱਥ ਲਵਾ ਕੇ ਫੇਰ ਜਾਊਂਗੀ ਮੈਂ। ਇਹ ਮੈਨੂੰ ਸਮਝਿਆ ਕੀ ਹੈ, ਮੇਰੇ ਥੱਪੜ ਮਾਰਿਆ ਕਿਵੇਂ ਇਹਨੇ? ਹੁਣ ਦੱਸੂ ਪਤਾ ਇਹਨੂੰ ਮੈਂ। ਹੁਣ 4 ਦਿਨ ਸਾਂਭੂਗਾ ਨਾ ਜਵਾਕਾਂ ਨੂੰ, ਨਾਲੇ ਕੰਮ ਕਰੂਗਾ, ਫੇਰ ਅਕਲ ਟਿਕਾਣੇ ਆਊ ਇਹਦੀ।
ਸਰਪੰਚ ਨੇ ਕਿੱਡੀ ਕੋਠੀ ਪਾ ਲਈ ਆ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਪਾਪਾ ਹੈਗੇ ਨੇ?
ਹਾਂਜੀ, ਘਰੇ ਨੇ, ਆ ਜਾਓ।
ਚੱਲ। ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ, ਆਜੋ, ਬੈਠੋ ਜੀ, ਬੈਠੋ। ਹਾਂਜੀ ਭੈਣ ਜੀ, ਕਿੱਦਾਂ ਆਣੇ ਹੋਏ?
ਸਰਪੰਚ ਜੀ, ਮੈਂ ਕੀ ਦੱਸਾਂ, ਮੈਂ ਤਾਂ ਬਹੁਤੀ ਦੁਖੀ ਹੋਈ ਪਈ ਆ। ਮੈਂ ਤਾਂ ਜਦੋਂ ਦੀ ਆਪਣੀ ਕੁੜੀ ਵਿਆਹਤੀ ਆ ਨਾ, ਮੈਂ ਇੰਨੀ ਦੁਖੀ ਆ ਨਾ, ਜਦੋਂ ਜੀ ਕਰਦਾ ਉਦੋਂ ਉਹਨੂੰ ਕੁੱਟ ਮਾਰ ਕੇ ਨਾ ਘਰੋਂ ਕੱਢ ਦਿੰਦਾ ਮੇਰਾ ਜਵਾਈ। ਹੁਣ ਫੇਰ ਉਹਨੂੰ ਰਾਤ ਦਾ ਕੁੱਟ ਕੱਟ ਕੇ ਘਰੋਂ ਕੱਢਿਆ। ਉਹ ਵਿਚਾਰੀ ਖਰਚੇ ਜੋਗੇ ਪੈਸੇ ਮੰਗਦੀ ਆ, ਪੈਸਾ ਧੇਲਾ ਉਹਨੂੰ ਦਿੰਦਾ ਨਹੀਂ, ਇੰਨਾ ਤੰਗ ਕਰਦਾ ਨਾ, ਉਹਦਾ ਨਿਬੇੜਾ ਕਰੋ ਤੁਸੀਂ। ਉਹਨੂੰ ਅੱਜ ਬੁਲਾ ਕੇ ਨਾ ਤੇ ਕਿਸੇ ਪਾਸੇ ਗੱਲ ਲਾਓ। ਮੈਂ ਤਾਂ ਬਹੁਤ ਦੁਖੀ ਹੋਈ ਪਈ ਆ। ਇੰਨਾ ਵਿਚਾਰੀ ਨੂੰ ਮਾਰਦਾ, ਇੰਨਾ ਮਾਰਦਾ ਨਾ, ਕੋਈ ਕਹਿਣ ਦੀ ਗੱਲ ਨਹੀਂ। ਮੈਂ ਆਪਣੀ ਧੀ ਫੁੱਲਾਂ ਵਾਂਗੂ ਪਾਲੀ ਹੋਈ ਸੀ।
ਕੋਈ ਗੱਲ ਨਹੀਂ ਜੀ, ਤੁਸੀਂ ਟੈਨਸ਼ਨ ਨਾ ਲਓ, ਘਬਰਾਓ ਨਾ, ਆਪਾਂ ਤੁਹਾਡਾ ਹੱਲ ਕਰ ਦਿੰਦੇ ਹਾਂ। ਠੀਕ ਹੈ ਜੀ। ਇਸ ਟਾਈਮ ਤਾਂ ਹੁਣ ਮੈਂ ਜਾਣਾ ਮੀਟਿੰਗ 'ਤੇ ਬਾਹਰ, ਅਤੇ ਮੈਨੂੰ ਸ਼ਾਮ ਨੂੰ 5:30 6 ਵੱਜ ਜਾਣੇ ਨੇ, ਅਤੇ ਤੁਸੀਂ 7 ਤੋਂ 8 ਦੇ ਵਿੱਚ ਦਾ ਟਾਈਮ ਰੱਖੋ ਅਤੇ ਜੋ ਵੀ ਹੁੰਦਾ ਹੋਊਗਾ ਫੈਸਲਾ ਆਪਾਂ ਨਿਬੇੜ ਦਾਂਗੇ। ਹੋਰ ਜਿਹੜੇ ਪੰਚ ਸਰਪੰਚ ਆਉਂਦੇ ਨੇ, ਆਪਾਂ ਉਹਨਾਂ ਨੂੰ ਬਿਠਾ ਕੇ ਗੱਲਬਾਤ ਕਰ ਲੈਂਦੇ ਹਾਂ। ਠੀਕ ਹੈ ਜੀ। ਤੁਸੀਂ ਵੀ ਜਿਨ੍ਹਾਂ ਨੂੰ ਸੱਦਣਾ ਉਹਨਾਂ ਨੂੰ ਸੱਦ ਲਿਓ, ਕੁੜੀ ਨੂੰ ਸੱਦ ਲਿਓ, ਉੱਧਰੋਂ ਮੁੰਡੇ ਵਾਲਿਆਂ ਨੂੰ ਬਿਠਾ ਲਾਂਗੇ। ਜੋ ਵੀ ਬਣਦਾ ਫੈਸਲਾ ਆਪਾਂ ਜਦੀ ਨਿਬੇੜ ਦਾਂਗੇ, ਕੋਈ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਜੀ, ਤੁਸੀਂ ਸ਼ਾਮ ਦਾ ਟਾਈਮ ਪਾ ਲਓ।
ਬਹੁਤ ਧੰਨਵਾਦ ਜੀ ਤੁਹਾਡਾ। ਮੈਨੂੰ ਤੇ ਮੇਰੀ ਕੁੜੀ ਨੂੰ ਬਹੁਤ ਤੰਗ ਕੀਤਾ ਪਿਆ ਇਹਨੇ, ਬਹੁਤ ਹੀ ਜ਼ਿਆਦਾ ਤੰਗ ਕਰਦਾ। ਮੇਰੀ ਕੁੜੀ ਤਾਂ ਦੱਸਦੀ ਆ ਵੀ ਹੁਣ ਤਾਂ ਸ਼ਰਾਬ ਵੀ ਪੀਂਦਾ ਵਾ, ਸ਼ਰਾਬ ਪੀ ਕੇ ਜਦੋਂ ਜੀ ਕਰਦਾ ਉਦੋਂ ਮਾਰਨ ਕੁੱਟਣ ਬਹਿ ਜਾਂਦਾ। ਸਰਪੰਚ ਜੀ, ਤੁਸੀਂ ਨਾ ਇਹਦੇ ਕੰਨ ਖਿੱਚਣੇ ਆ ਹੁਣ ਚੰਗੀ ਤਰ੍ਹਾਂ। ਮੈਂ ਤਾਂ ਹੁਣ ਆਪਣੀਆਂ ਸਾਰੀਆਂ ਸ਼ਰਤਾਂ ਮਨਾਉਣੀਆਂ ਨੇ, ਮਨਾ ਕੇ ਫੇਰ ਕੁੜੀ ਤੋਰਨੀ ਆ, ਇਦਾਂ ਮੈਂ ਕੁੜੀ ਨਹੀਂ ਭੇਜਣੀ।
ਕੋਈ ਗੱਲ ਨਹੀਂ ਜੀ, ਤੁਸੀਂ ਟੈਨਸ਼ਨ ਨਾ ਲਓ। ਠੀਕ ਹੈ ਜੀ, ਆਪਾਂ ਜਿੱਦਾਂ ਤੁਸੀਂ ਕਹੋਗੇ ਉੱਦਾਂ ਫੈਸਲਾ ਕਰ ਲਾਂਗੇ। ਠੀਕ ਹੈ ਜੀ।
ਠੀਕ ਆ ਜੀ, ਠੀਕ ਹੈ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਾਪਾ, ਕੀ ਹੋਇਆ? ਤੁਸੀਂ ਕੀ ਸੋਚ ਰਹੇ ਹੋ?
ਨਹੀਂ, ਕੁਛ ਨਹੀਂ ਪੁੱਤ, ਕੁਛ ਨਹੀਂ।
ਜਸਵੀਰ, ਕੀ ਬਣਿਆ ਫਿਰ ਨਿੰਦੂ ਦਾ ਵੀ ਕੋਈ ਗੱਲ, ਕੋਈ ਬਾਤ ਹੈ? ਮੈਂ ਤਾਂ ਫਿਕਰ ਕਰਦੀ ਆ, ਦੱਸ।
ਨਹੀਂ, ਨਿੰਦੂ ਦਾ ਫੋਨ ਤਾਂ ਨਹੀਂ ਆਇਆ ਤੇ ਮੈਂ ਫੋਨ ਹੀ ਉਡੀਕਦਾ ਪਿਆ ਸੀ, ਚੱਲ ਕੁਛ ਬਣ ਜੂ ਗੱਲ। ਨਿੰਦੂ ਦਾ ਨਹੀਂ ਆਇਆ, ਸਰਪੰਚ ਦਾ ਫੋਨ ਜ਼ਰੂਰ ਆਇਆ ਵਾ। ਉਹਨਾਂ ਨੇ ਬੁਲਾਇਆ ਮੈਨੂੰ।
ਅੱਛਾ।
ਕਹਿੰਦੇ ਤੁਸੀਂ ਆ ਕੇ ਸਾਡੇ ਇਹਨਾਂ ਨਾਲ ਗੱਲ ਕਰੋ। ਠੀਕ ਹੈ ਨਾ? ਤੇ ਉਹਨਾਂ ਨੇ ਸ਼ਾਮ ਨੂੰ ਬੁਲਾਇਆ ਵਾ, 7-8 ਵਜੇ ਦਾ ਟਾਈਮ ਦਿੱਤਾ ਵਾ।
ਅੱਛਾ।
ਤੇ ਰਾਤ ਹੋ ਜਾਣੀ ਆ, ਪਿੰਡ ਦਾ ਟਾਈਮ ਆ, ਬੱਚੇ ਨਾਲ ਜਾਣਗੇ। ਚਲੋ ਕੋਈ ਗੱਲ ਨਹੀਂ, ਕਰਦਾ ਅਰੇਂਜਮੈਂਟ ਮੈਂ। ਕੋਈ
ਮੁੰਡਾ ਵੀ ਰਹਿੰਦਾ ਨਹੀਂ ਉਹ ਤੋਂ ਬਗੈਰ, ਮੁੰਡਾ ਰੋਂਦਾ, ਕਹਿੰਦਾ ਮੰਮਾ ਕਦੋਂ ਆਊਗੀ? ਤਾਂ ਕਰਕੇ ਬੱਚਿਆਂ ਦਾ ਬਹੁਤ ਜਾਣੀ ਔਖਾ।
ਚਲੋ ਕੋਈ ਨਾ, ਚੱਲਦੇ ਹਾਂ ਆਪਾਂ ਕੱਲ੍ਹ। ਸ਼ਾਮ ਨੂੰ ਬੁਲਾਇਆ ਸਰਪੰਚ ਨੇ।
ਅੱਛਾ।
ਤੇ ਜਾ ਕੇ ਦੇਖਦੇ ਕੀ ਫੈਸਲਾ ਕਰਦੇ ਆ।
ਠੀਕ ਆ।
ਝੱਲਣਾ ਪੈਣਾ, ਜੋ ਹੋਊਗਾ ਝੱਲਣਾ ਪੈਣਾ, ਉਹਨਾਂ ਲੈ ਕੇ ਆਉਣਾ ਹੀ ਆ। ਬੱਚੇ ਬੱਚੇ ਤਾਂ ਰਹਿੰਦੇ ਨਹੀਂ ਹੁਣ।
ਕਿੱਥੇ ਸਰਦਾ ਪੁੱਤ? ਕਿੱਥੇ ਸਰਦਾ?
ਚਲੋ ਕੋਈ ਗੱਲ ਨਹੀਂ, ਜਾਂਦੇ ਆਪਾਂ ਕੱਲ੍ਹ, ਠੀਕ ਹੈ? ਤੇ ਤੁਸੀਂ ਕੱਲ੍ਹ ਟਾਈਮ ਸਿਰ ਆਪਾਂ ਤਿਆਰ ਹੋ ਜਾਓ। ਉਹਨਾਂ ਨੇ 7-8 ਵਜੇ ਬੁਲਾਇਆ, ਆਪਾਂ ਸ਼ਾਮ ਨੂੰ ਹੀ ਚੱਲਾਂਗੇ, ਆਪਾਂ ਦਿਨੇ ਨਹੀਂ ਆਵਾਂਗੇ।
ਠੀਕ ਆ।
ਆਪਾਂ ਸਿੱਧਾ ਸਰਪੰਚ ਕੋਲ ਹੀ ਜਾਵਾਂਗੇ, ਸਰਪੰਚ ਵੀ ਆਪਾਂ ਨੂੰ ਉੱਥੇ ਨਾਲ ਹੀ ਲੈ ਜਾਊਗਾ, ਠੀਕ ਹੈ?
ਠੀਕ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਾਂ ਚਲੋ।
ਟੈਨਸ਼ਨ ਹੁੰਦੀ ਆ।
ਕੋਈ ਨਾ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ ਤੁਸੀਂ, ਠੀਕ ਹੈ ਨਾ?
ਰਾਤ ਨੂੰ ਨੀਂਦ ਨਹੀਂ ਆਉਂਦੀ।
ਕੋਈ ਨਾ, ਕੋਈ ਨਾ, ਚਲੋ ਤੁਸੀਂ, ਮੈਂ ਕਰਦਾ ਕੋਈ ਹੱਲ।